ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿੱਥੇ ਕਿ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਮਸ਼ਹੂਰ ਸਿੰਗਰ ਤੇ ਐਕਟਰ ਤਰਸੇਮ ਜੱਸੜ ਬਾਰੇ, ਉਹਨਾਂ ਦੀ ਪੜ੍ਹਾਈ ਲਿਖਾਈ ਬਾਰੇ, ਉਹਨਾਂ ਦੇ ਪਰਿਵਾਰ ਬਾਰੇ ਅਤੇ ਉਹਨਾਂ ਦੇ ਜਨਮ ਸਥਾਨ ਬਾਰੇ। ਸਾਰਿਆਂ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਉਹਨਾਂ ਦਾ ਜਨਮ। ਤਰਸੇਮ ਜੱਸੜ ਦਾ ਜਨਮ ਚਾਰ ਜੁਲਾਈ ਉੱਨੀ ਸੌ ਛਿਆਸੀ ਨੂੰ ਪਿੰਡ ਅਮਲੋਹ, ਜ਼ਿਲ੍ਹਾ ਫਤਿਹਗੜ੍ਹ, ਪੰਜਾਬ ਦੇ ਵਿੱਚ ਹੋਇਆ। ਉਹਨਾਂ ਦੇ ਜਿਹੜੇ ਕਿ ਇੱਕ ਉਹਨਾਂ ਦਾ ਘਰ ਹੈਗਾ, ਜੱਦੀ ਘਰ ਉਹਨਾਂ ਦਾ ਅਮਲੋਹ ਦੇ ਵਿੱਚ ਆ, ਪਰ ਉਹਨਾਂ ਨੇ ਹੁਣ ਆਪਦਾ ਮੋਹਾਲੀ ਵਿੱਚ ਦੇ ਵੀ ਘਰ ਲੈ ਲਿਆ ਹੈ। ਉਹਨਾਂ ਨੇ ਆਪਦੇ ਸਕੂਲ ਦੀ ਪੜ੍ਹਾਈ ਆਪਦੇ ਪਿੰਡ ਤੋਂ ਹੀ ਪ੍ਰਾਪਤ ਕਰੀ ਪੰਜਵੀਂ ਤੱਕ ਦੀ, ਅਤੇ ਇਹ ਤੋਂ ਬਾਅਦ ਉਹਨਾਂ ਨੇ ਜਿਹੜੀ ਆ ਮਾਤਾ ਫਤਿਹਗੜ੍ਹ ਮਾਤਾ ਗੁਜਰੀ ਕਾਲਜ ਹੈਗਾ, ਉੱਥੇ ਉਹਨਾਂ ਨੇ ਆਪਦੀ ਗ੍ਰੈਜੂਏਸ਼ਨ ਸੀ ਜਿਹੜੀ ਪੂਰੀ ਕਰੀ ਸੀਗੀ। ਅਤੇ ਉੱਥੇ ਉਹਨਾਂ ਦੀ ਦੋਸਤੀ ਸੀ ਜਿਹੜੀ ਕਾਲਜ ਦੇ ਵਿੱਚ ਜਦੋਂ ਉਹ ਪੜ੍ਹਦੇ ਹੁੰਦੇ ਸੀ, ਉਸ ਸਮੇਂ ਉਹਨਾਂ ਦੀ ਦੋਸਤੀ ਕੁਲਵੀਰ ਝਿੰਜਰ ਦੇ ਨਾਲ ਹੋਈ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਅਤੇ ਉਹਨਾਂ ਦੀਆਂ ਦੋ ਵੱਡੀਆਂ ਭੈਣਾਂ ਨੇਗੀਆਂ। ਉਹ ਕੁਲਵੀਰ ਝਿੰਜਰ ਦੇ ਜਿਹੜੇ ਪਿਤਾ ਨੇਗੇ, ਉਹ ਇੱਕ ਸਰਕਾਰੀ ਮੁਲਾਜ਼ਮ ਲੱਗੇ ਹੋਏ ਨੇਗੇ ਅਤੇ ਅੱਜ ਕੱਲ੍ਹ ਉਹ ਮੋਹਾਲੀ ਦੇ ਵਿੱਚ ਹੀ ਰਹਿੰਦੇ ਨੇਗੇ ਆਪਦੇ ਪਰਿਵਾਰ ਦੇ ਨਾਲ। ਤਰਸੇਮ ਜੱਸੜ ਦੀ ਜਦੋਂ ਕੁਲਵੀਰ ਝਿੰਜਰ ਨਾਲ ਮੁਲਾਕਾਤ ਹੋਈ ਅਤੇ ਉਹਨਾਂ ਦੀ ਉੱਥੇ ਕਾਲਜ ਦੇ ਵਿੱਚ ਕੁਲਵੀਰ ਝਿੰਜਰ ਨਾਲ ਬਹੁਤ ਹੀ ਵਧੀਆ ਗਹਿਰੀ ਜਿਹੜੀ ਦੋਸਤੀ ਸੀ ਪੈ ਗਈ ਸੀ। ਅਤੇ ਇਹ ਤੋਂ ਬਾਅਦ ਉਹਨੂੰ ਮਤਲਬ ਉਹਨਾਂ ਨੇ ਵੀਜ਼ਾ ਅਪਲਾਈ ਕਰਿਆ ਹੋਇਆ ਸੀ ਲੰਡਨ ਦਾ, ਅਤੇ ਉੱਥੋਂ ਤਰਸੇਮ ਜੱਸੜ ਨੂੰ ਉਹਦਾ ਵੀਜ਼ਾ ਲੱਗ ਗਿਆ ਸੀਗਾ। ਅਤੇ ਫਿਰ ਤਰਸੇਮ ਜੱਸੜ ਨੇ ਜਿਹੜੀ ਆਪਦੀ ਕਾਲਜ ਦੀ ਪੜ੍ਹਾਈ ਅਧੂਰੀ ਛੱਡ ਕੇ ਉਹ ਵਿਦੇਸ਼ ਵਿੱਚ ਕੰਮ ਕਰਨ ਲਈ ਚਲੇ ਗਏ। ਤਰਸੇਮ ਜੱਸੜ ਨੇ ਉੱਥੇ ਲਗਭਗ ਡੇਢ ਸਾਲ ਜਿਹੜਾ ਕਿ ਕੰਮ ਕਰਿਆ, ਅਤੇ ਜਦੋਂ ਤਰਸੇਮ ਜੱਸੜ ਉੱਥੇ ਰਹਿੰਦੇ ਹੁੰਦੇ ਤੇ ਉਸ ਸਮੇਂ ਉਹਨਾਂ ਨੂੰ ਕਾਲਜ ਦੀਆਂ ਜਿਹੜੀਆਂ ਯਾਦਾਂ ਸੀਆਂ ਉਹ ਆਉਂਦੀਆਂ ਰਹਿੰਦੀਆਂ, ਅਤੇ ਤਰਸੇਮ ਜੱਸੜ ਨੇ ਇੱਕ ਗਾਣਾ ਲਿਖਿਆ ਸੀ ਕਾਲਜ ਦੀ ਯਾਦ, ਜਿਹੜਾ ਕਿ ਗਾਣਾ ਕੁਲਵੀਰ ਝਿੰਜਰ ਨੇ ਗਾਇਆ ਤੀ। ਇਹ ਤੋਂ ਬਾਅਦ ਕੁਲਵੀਰ ਝਿੰਜਰ ਨੇ ਜਿਹੜਾ ਇਹ ਗਾਣਾ ਗਾਇਆ ਸੀ, ਇਹ ਗਾਣਾ ਬਹੁਤ ਹੀ ਹਿੱਟ ਹੋ ਗਿਆ ਸੀ ਉਸ ਸਮੇਂ ਦੇ ਵਿੱਚ। ਫਿਰ ਕੁਲਵੀਰ ਝਿੰਜਰ ਨੇ ਇੱਕ ਹੋਰ ਕੈਸਟ ਕੱਢੀ ਜਿਹਦਾ ਨਾਂ ਸੀ ਬੇਲੀ ਜਨਤਾ। ਉਹਦੇ ਵਿੱਚ ਜਿੰਨੇ ਵੀ ਗਾਣੇ ਜਿੰਨੇ ਵੀ ਗਾਣੇ ਲਿਖੇ ਹੋਏ ਸੀਗੇ, ਉਹ ਸਾਰੇ ਗਾਣੇ ਸੀਗੇ ਜਿਹੜੇ ਕਿ ਤਰਸੇਮ ਜੱਸੜ ਨੇ ਖੁਦ ਆਪ ਲਿਖੇ ਸੀ, ਅਤੇ ਉਹ ਸਾਰੇ ਗਾਣੇ, ਉਹ ਸਾਰੀ ਕੈਸਟ ਉਸ ਸਮੇਂ ਬਹੁਤ ਹੀ ਸੁਪਰ ਹਿੱਟ ਰਹੀ।
ਇਸ ਤੋਂ ਬਾਅਦ ਤਰਸੇਮ ਜੱਸੜ ਮੁੜ ਵਾਪਸ ਇੰਡੀਆ ਆ ਗਏ ਅਤੇ ਉੱਥੇ ਉਹਨਾਂ ਨੇ ਆ ਕੇ ਇੰਡੀਆ ਆ ਕੇ ਆਪਣੇ ਦੋਸਤ ਮਿੱਤਰਾਂ ਨਾਲ ਮਿਲ ਕੇ ਦੋ ਹਜ਼ਾਰ ਬਾਰ੍ਹਾਂ ਦੇ ਵਿੱਚ ਉਹਨਾਂ ਨੇ ਵਿਹਲੀ ਜਨਤਾ ਕੰਪਨੀ ਸੀ ਜਿਹੜੀ ਕਿ ਮਿਊਜ਼ਿਕ ਵਾਲੀ ਬਣਾ ਲਈ ਸੀਗੀ। ਇਹ ਤੋਂ ਬਾਅਦ ਉਹਨਾਂ ਨੇ ਤਰਸੇਮ ਜੱਸੜ ਨੇ ਆਪਦੇ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਆਪਣੇ ਗਾਣੇ ਨਾਲ ਡੈਬਿਊ ਕੀਤਾ ਸੀਗਾ। ਅੱਤਵਾਦੀ ਗਾਣਾ ਆਇਆ ਸੀ ਉਹਨਾਂ ਦਾ ਪਹਿਲਾ, ਜਿਹੜਾ ਕਿ ਗਾਣਾ ਸੈਂਸਰ ਬੋਰਡ ਨੇ ਮਨਜ਼ੂਰ ਨਹੀਂ ਕਰਿਆ ਸੀਗਾ ਅਤੇ ਉਹ ਗਾਣਾ ਜਿਹੜਾ ਕਿ ਟੀ ਵੀ ਉੱਤੇ ਨਹੀਂ ਚੱਲਿਆ, ਪਰ ਉਹ ਗਾਣਾ ਸੋਸ਼ਲ ਮੀਡੀਆ 'ਤੇ ਬਹੁਤ ਵਧੀਆ ਚੱਲਿਆ ਅਤੇ ਗਾਣਾ ਵਧੀਆ ਫੇਮ ਹਾਸਲ ਕਰ ਗਿਆ ਸੀਗਾ। ਇਹ ਤੋਂ ਬਾਅਦ ਤਰਸੇਮ ਜੱਸੜ ਨੇ ਫਿਰ ਹੋਰ ਬਹੁਤ ਵਧੀਆ ਸੁਪਰ ਹਿੱਟ Song ਨੇ ਜਿਹੜੇ ਕਿ ਕਰੇ, ਜਿਵੇਂ ਫਰਦਾਂ, ਅਸੂਲ ਕੈਸਟ ਆਈ ਸੀ, ਸਰਦਾਰ, ਹੋਰ ਵੀ ਬਹੁਤ ਵਧੀਆ ਜਿਵੇਂ ਕਿ ਤੇਰਾ ਤੇਰਾ ਹੈਪੀਨੈਸ, ਹੋਰ ਬਹੁਤ ਵਧੀਆ ਜਿਹੜੇ ਕਿ ਤਰਸੇਮ ਜੱਸੜ ਨੇ ਸੱਭਿਆਚਾਰਕ ਗੀਤ ਨੇ ਜਿਹੜੇ ਕਿ ਗਾਏ ਨੇਗੇ। ਇਹ ਤੋਂ ਬਾਅਦ ਤਰਸੇਮ ਜੱਸੜ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣੀ ਪਹਿਲੀ ਪੰਜਾਬੀ ਮੂਵੀ ਕਰੀ ਰੱਬ ਦਾ ਰੇਡੀਓ, ਅਤੇ ਇਹ ਮੂਵੀ ਕਰਨ ਤੋਂ ਬਾਅਦ ਉਸੇ ਸਾਲ ਹੀ ਤਰਸੇਮ ਜੱਸੜ ਨੇ ਇੱਕ ਹੋਰ ਮੂਵੀ ਕਰੀ ਸਰਦਾਰ ਮੁਹੰਮਦ, ਜਿਹੜੀ ਕਿ ਇਹ ਮੂਵੀਆਂ ਬਹੁਤ ਹੀ ਵਧੀਆ ਸੁਪਰ ਹਿੱਟ ਮੂਵੀਆਂ ਉਸ ਸਮੇਂ ਰਹੀਆਂ ਅਤੇ ਤਰਸੇਮ ਜੱਸੜ ਨੂੰ ਇੱਕ ਬਹੁਤ ਹੀ ਵਧੀਆ ਕਿ ਜਿਹੜਾ ਕਿ ਨਾਮ ਸੀਗਾ ਪੰਜਾਬੀ ਇੰਡਸਟਰੀ ਦੇ ਵਿੱਚ ਮਿਲ ਗਿਆ ਸੀਗਾ। ਤਰਸੇਮ ਜੱਸੜ ਨੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਵਧੀਆ ਪੰਜਾਬੀ ਮੂਵੀਆਂ ਨੇ ਜਿਹੜੀਆਂ ਕਿ ਕਰੀਆਂ ਨੇ, ਜਿਵੇਂ ਕਿ ਊੜਾ ਆੜਾ, ਦਾ ਰੇਡੀਓ ਟੂ ਕਰੀ ਸੀਗੀ, ਖਾਓ ਪੀਓ ਮਿੱਤਰੋ ਐਸ਼ ਕਰੋ, ਹੋਰ ਵੀ ਤਿੰਨ ਚਾਰ ਮੂਵੀਆਂ ਨੇ ਜਿਹੜੀਆਂ ਕਿ ਕਰੀਆਂ ਨੇ ਤਰਸੇਮ ਜੱਸੜ ਨੇ। ਇਸ ਤੋਂ ਇਲਾਵਾ ਤਰਸੇਮ ਜੱਸੜ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਸੱਭਿਆਚਾਰਕ ਗੀਤ ਨੇ ਜਿਹੜੇ ਕਿ ਲਿਖਦੇ ਰਹਿੰਦੇ ਨੇਗੇ। ਤਰਸੇਮ ਜੱਸੜ ਦੀ ਇੱਕ ਬਹੁਤ ਹੀ ਵਧੀਆ ਖਾਸ ਗੱਲ ਹੈਗੀ ਜਿਹੜੀ ਕਿ ਤਰਸੇਮ ਜੱਸੜ ਇੱਕ ਵੱਖਰੀ ਹੀ ਪੱਗ ਬੰਨ੍ਹਦੇ ਨੇਗੇ ਅਤੇ ਉਹਨਾਂ ਦੀ ਪੱਗ ਦੀ ਰੀਸ ਅੱਜ ਕੱਲ੍ਹ ਦੇ ਨੌਜਵਾਨ ਨੇ ਜਿਹੜੇ ਕਿ ਕਰਦੇ ਰਹਿੰਦੇ ਨੇ ਕਿ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਤਰ੍ਹਾਂ ਉਹਨਾਂ ਦੇ ਨਾਲ ਦੀ ਪੱਗ ਬੰਨ੍ਹਦੇ ਨੇਗੇ ਅਤੇ ਤਰਸੇਮ ਜੱਸੜ ਇੱਕ ਵੱਖਰੀ ਹੀ ਕਲਮ ਲਿਖਦੇ ਨੇਗੇ। ਜੇ ਤੁਸੀਂ ਵੀ ਤਰਸੇਮ ਜੱਸੜ ਦੇ ਫੈਨ ਹੋ ਤਾਂ ਵੀਡੀਓ ਨੂੰ ਲਾਇਕ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।